ਸੋਸ਼ਲ ਮੀਡੀਆ ਬੁਖਾਰੀ ਬਣੇ ਫਿਰਦੇ ਨੇ ਅੱਜਕੱਲ੍ਹ ਕੁਝ ਲੋਕ ਪਰ ਜਿਹੜੇ ਲੈਜੈਂਡ ਫਾਲੋ ਹੋਣੇ ਚਾਹੀਦੇ ਨੇ ਇੰਸਟਾਗ੍ਰam ਤੇ ਉਹਨਾਂ ਨੂੰ ਫਾਲੋ ਨਹੀਂ ਕੀਤਾ ਜਾ ਰਿਹਾ ਮਿਲੋ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਅੱਜਕੱਲ੍ਹ ਚੱਲ ਰਿਹਾ ਨਾ ਸੋਸ਼ਲ ਮੀਡੀਆ ਤੇ ਕੀ ਡੂ ਯੂ ਫਾਲੋ ਮੀ ਆਲੋ ਚੱਕੋ 50000 ਡੂ ਯੂ ਲਾਈਕ ਮੀ ਆਲੋ ਚੱਕੋ ਆਈਫੋਨ ਯਾਰ ਤੁਹਾਨੂੰ ਪੁਖਾਰੀ ਬਣਾਤਾ ਬੰਦੇ ਨੇ ਉਹਦੇ ਪਿੱਛੇ ਸਟਰੈਟਜੀ ਕੀ ਆ ਆਈਟੀ ਟੀਮ ਕੀ ਆ ਉਹ ਤਾਂ ਚਲੋ ਮੈਂ ਕਿਸੇ ਦਿਨ ਪੋਡਕਾਸਟ ਤੇ ਸਮਝਾਉਂਗਾ ਕਿ ਕਿਵੇਂ 10 20 50000 ਲੱਖ ਰੁਪਏ ਵੰਡ ਕੇ ਮਿਲੀਅਨਸ ਫਾਲੋਅਰਸ ਲੈ ਕੇ ਉਹ ਕਰੋੜਾ ਰੁਪਏ ਦੀ ਡੀਲ ਚੱਕਦੇ ਨੇ ਕੰਪਨੀਆਂਸ ਤੋਂ ਔਰ ਤੁਹਾਨੂੰ ਪੁਘਾਰੀ ਬਣਾ ਕੇ ਰੱਖਤਾ ਇੱਕ ਉਮੀਦ ਦੇ ਵਿੱਚ ਮੈਨੂੰ ਵੀ ਰੋਜ਼ 3600 ਮੈਸੇਜ ਆਉਂਦੇ ਨੇ ਕਿ ਵੀਰੇ ਅਸੀਂ ਤੁਹਾਨੂੰ ਇੰਨੀ ਦੇਰ ਤੋਂ ਫਾਲੋ ਕਰ ਰਹੇ ਆਂ ਸਾਨੂੰ ਕੁਝ ਪੈਸੇ ਦੇ ਦਿਓ ਕਿਉਂ ਭਾਈ ਤੁਸੀਂ ਭਖਾਰੀ ਹੋ ਆਪਾਂ ਕਮਾ ਨਹੀਂ ਸਕਦੇ ਪੈਸੇ ਕਿ ਅਸੀਂ ਹੱਥ ਅੱਡ ਕੇ ਸਾਰੀ ਜ਼ਿੰਦਗੀ ਪੈਸੇ ਲੈਣੇ ਨੇ ਕਿ ਅਸੀਂ ਮੰਗਣ ਦੀ ਬਜਾਏ ਕਿਸੇ ਨੂੰ ਦੇਣ ਜੋਗੇ ਨਹੀਂ ਹੋ ਸਕਦੇ ਖੇਡਣਾ ਸਾਰਾ ਦਿਨ ਸੱਟਾ ਜੂਆ ਵੇਲੇ ਤੇ ਲੋਕਾਂ ਕੋਲ ਮੰਗਣੀ ਭੀਖ ਮਿਹਨਤ ਕਰੋ ਪੈਸੇ ਕਮਾਓ ਕਿਉਂ ਖਾਣੇ ਕਿਸੇ ਕੋਲ ਕੱਟੋ ਅੱਖਾ ਟਾਈਮ ਜਿਨ੍ਹਾਂ ਨੂੰ ਫਾਲੋ ਕਰਨਾ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਇਹਨਾਂ ਨੂੰ ਫਾਲੋ ਕਰੋ ਜਿਹੜੇ ਬੰਦਿਆਂ ਨੂੰ ਫਾਲੋ ਕਰੋਗੇ ਉਦਾਂ ਦਾ ਹੀ ਦਿਮਾਗ ਬਣ ਜਾਏਗਾ ਸਾਰਾ ਦਿਨ ਚੱਜਦੇ ਬੰਦਿਆਂ ਨੂੰ ਮਿਹਨਤੀ ਬੰਦਿਆਂ ਨੂੰ ਫੋਲੋ ਕਰੋ ਤਾਂ ਆਪੇ ਹੀ ਪਰਮਾਤਮਾ ਤੁਹਾਡਾ ਦਿਮਾਗ ਉਦਾਂ ਦਾ ਬਣਾ ਦੇਗਾ ਜਿਵੇਂ ਦਾ ਖਾਂਦੇ ਆ ਅੰਨ ਓਵੇਂ ਦਾ ਬਣ ਜਾਂਦਾ ਮਨ ਇਹ ਤਾਂ ਸੁਣ ਕੇ ਅਸੀਂ ਵੱਡੇ ਹੀ ਹੋਏ ਆ ਤਾਂ ਸਾਰਾ ਦਿਨ ਜਿੱਦਾਂ ਦਾ ਰੀਲ ਕੰਟੈਂਟ ਕੰਜ਼ੂਮ ਕਰੋਗੇ ਓਵੇਂ ਦਾ ਹੀ ਦਿਮਾਗ ਬਣ ਜਾਂਦਾ ਮੈਂ ਤਾਂ ਹੈਰਾਨ ਆ ਕਿ ਕੁਝ ਲੋਕ ਸਾਰਾ ਦਿਨ ਇਹੀ ਸੋਰਦੇ ਰਹਿੰਦੇ ਨੇ ਕਿ ਇੱਕ ਬੰਦੇ ਨੂੰ ਆਲਰੇਡੀ 40 50 ਮਿਲੀਅਨ ਲੋਕ ਫੋਲੋ ਕਰ ਰਹੇ ਨੇ ਤੇ ਉਹਨਾਂ 40 50 ਦੇ 50 ਮਿਲੀਅਨ ਦੇ ਵਿੱਚ ਤੁਸੀਂ ਇਕੱਲੇ ਚੰਨ ਬਣੇ ਹੋ ਜਿਹੜੇ ਤੁਹਾਡੀ ਵਾਰੀ ਆਏਗੀ ਤਾਂ ਤੁਹਾਡੇ ਖਾਤੇ ਦੇ ਵਿੱਚ ਅਗਲਾ 50 ਹਜ਼ਾਰ ਲੱਖ ਰੁਪਏ ਦੇ ਇੱਕ ਆਈਫੋਨ ਪਾ ਸਾਰਾ ਦਿਨ ਮਤਲਬ ਤੁਹਾਡਾ ਧਿਆਨ ਕਿੱਥੇ ਆ ਕਿ ਹਾਈ ਸਾਡੀ ਲੋਟਰੀ ਨਿਕਲ ਜਾਵੇ ਮਿਹਨਤ ਨਾ ਕਰਨੀ ਪਵੇ ਬਸ ਲੋਟਰੀ ਨਿਕਲ ਜਾਵੇ ਬਾਈ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾ ਰਿਹਾ ਨਾ ਇਹ ਅੱਜ ਸਮਰ ਕੈਂਪ ਸੀ ਇੱਕ ਇਹ ਉਹ ਸੰਸਥਾ ਹੈ ਜਿਹੜੀ ਦੁਨੀਆ ਦੇ ਵਿੱਚ ਇੱਕ ਐਸੀ ਸੰਸਥਾ ਜਿਹੜੇ ਬੇਸਹਾਰੇ ਲੋਕਾਂ ਨੂੰ ਜਿਨ੍ਹਾਂ ਨੂੰ ਰੋਡਾਂ ਤੇ ਅਸੀਂ ਬਹਿ ਕੇ ਸਿਰਫ ਪਾਣੀ ਦੇ ਕੇ ਭੱਜ ਜਾਂਦੇ ਆ ਨਾ ਜਾਂ ਕਈ ਵਾਰ ਤਾਂ ਇਗਨੋਰ ਕਰਕੇ ਛੱਡ ਦਿੰਦੇ ਆ ਉਹਨਾਂ ਨੂੰ ਇਹ 500 600 ਬੰਦੇ ਸਾਮਰੇ ਨੇ ਤੇ ਲੱਖਾਂ ਬੰਦਿਆਂ ਨੂੰ ਦਵਾਈਆਂ ਦੇ ਰਹੇ ਨੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਅੱਜ ਇਹਨਾਂ ਬੱਚਿਆਂ ਨਾਲ ਮੇਰਾ ਇੰਟਰੈਕਸ਼ਨ ਸੈਕਸ਼ਨ ਸੀਗਾ ਔਰ ਮੈਨੂੰ ਇੰਨਾ ਵਧੀਆ ਲੱਗਿਆ ਇਹਨਾਂ ਨੂੰ ਦੇਖ ਕੇ ਕਿ ਦੁਨੀਆ ਕਿੱਥੇ ਭੱਜੀ ਫਿਰਦੀ ਹੈ ਦੁਨੀਆ ਫਾਲੋ ਇਹਨਾਂ ਨੂੰ ਕਰ ਰਹੀ ਹੈ ਦੁਨੀਆ ਕਿੰਨਾ ਪਿੱਛੇ ਪਾਗਲ ਜਿਨ੍ਹਾਂ ਨੂੰ ਫਾਲੋ ਕਰਨਾ ਚਾਹੀਦਾ ਹੈ ਉਹਨਾਂ ਵਿਚਾਰਿਆਂ ਨੂੰ ਤੁਸੀਂ ਫਾਲੋ ਨਹੀਂ ਕਰ ਰਹੇ ਵਿਚਾਰੇ ਵੀ ਚਲੋ ਕਾਦੇ ਸਮਾਜ ਤਾਂ ਸਾਡਾ ਸਭ ਦਾ ਸਾਂਝਾ ਨਾ ਦਿਮਾਗ ਬੋਝ ਨਾ ਬਣਾਓ ਆਪਣਾ ਮਿਹਨਤ ਕਰੋ ਮਿਹਨਤੀ ਬੰਦਿਆਂ ਨੂੰ ਫਾਲੋ ਕਰੋ ਚੰਗੇ ਚੰਗੇ ਪੋਡਕਾਸਟ ਸੁਣੋ ਚੰਗੀਆਂ ਬੁੱਕਸ ਪੜੋ ਜਿਹਦੇ ਨਾਲ ਤੁਹਾਡਾ ਦਿਮਾਗ ਡਿਵੈਲਪ ਹੋਵੇ ਤੇ ਤੁਹਾਡੇ ਕੋਲ ਕੋਈ ਨਵਾਂ ਬਿਜ਼ਨਸ ਆਈਡੀਆ ਆਵੇ ਤੇ ਤੁਸੀਂ ਵੀ ਆਪਣੇ ਘਰ ਦੀ ਗਰੀਬੀ ਕੱਟ ਸਕੋ ਨਾ ਕਿ ਬੁਖਾਰੀ ਬਣੋ ਇਹ ਤੁਹਾਡਾ ਮਾਨਸਿਕ ਰੋਗ ਤੇ ਗੁਲਾਮ ਕਰ ਰਹੇ ਨੇ ਕਿ ਤੁਸੀਂ ਸਾਰਾ ਦਿਨ ਬਸ ਇਹਨਾਂ ਨੂੰ ਫੋਲੋ ਕਰੀਏ ਉਹ ਦੇਖੋ ਫੋਲੋ ਕਿਨੂੰ ਕਰਨਾ ਚਾਹੀਦਾ ਜਿੰਨੂੰ ਦੇਖ ਕੇ ਸੁਣ ਕੇ ਅਸੀਂ ਇੱਕ ਬਿਹਤਰ ਇਨਸਾਨ ਬਣੀਏ ਨਾ ਕਿ ਬੁਖਾਰੀ ਬਣੀਏ ਸੌਰੀ ਜੇ ਕਿਸੇ ਨੂੰ ਇਹ ਬੁਰਾ ਲੱਗ ਰਿਹਾ ਔਰ ਮੈਂ ਬਿਲਕੁਲ ਕਹਿਣਾ ਚਾਹਨਾ ਕਿ ਚਲੋ ਉਹਨਾਂ ਦੀ ਤਾਂ ਸਟ੍ਰੈਟਜੀ ਹੈ ਦੇਖੋ ਜਿਨ੍ਹਾਂ ਨੇ ਫਾਲੋਅਰ ਲੈਣੇ ਨੇ ਜਿਨ੍ਹਾਂ ਨੇ ਤੁਹਾਨੂੰ ਬੇਵਕੂਫ ਬਣਾਉਣਾ ਹੈ ਉਹ ਆਈਟੀ ਟੀਮ ਹੈ ਹਨਾ ਉਹਨਾਂ ਨੇ ਅੱਜਕੱਲ ਵਿਊਜ਼ ਲੈਣ ਲਈ ਆਈਟੀ ਟੀਮ ਸੋਸ਼ਲ ਮੀਡੀਆ ਇਹ ਹਰ ਹੱਦ ਤੱਕ ਗਿਰ ਰਹੇ ਨੇ ਫਾਲੋਅਰਸ ਲੈਣ ਲਈ ਪਰ ਤੁਸੀਂ ਆਪ ਜਾਗਰੂਕ ਹੋਵੋ ਕਿ ਅਸੀਂ ਕਿੰਨੂੰ ਫੋਲੋ ਕਰਨਾ ਕੀ ਅਸੀਂ 10 20 50000 ਲੱਖ 2 ਲੱਖ ਲਈ ਕਿਸੇ ਨੂੰ ਫੋਲੋ ਕਰਨਾ ਔਰ ਸਾਰਾ ਦਿਨ ਇਸ ਉਮੀਦ 'ਚ ਰਹਿਣਾ ਕਿ ਸਾਡੀ ਵੀ ਲੋਟਰੀ ਨਿਕਲੇ ਜਾਂ ਅਸੀਂ ਕੁਝ ਐਸਾ ਕੰਮ ਕਰਨਾ ਜਿਹਦੇ ਨਾਲ ਅਸੀਂ ਮਿਹਨਤ ਕਰੀਏ ਤੁਹਾਨੂੰ ਐਦਾਂ ਦੇ ਲੈਜੈਂਡਸ ਨੂੰ ਫੋਲੋ ਕਰਨਾ ਚਾਹੀਦਾ ਜਿਹੜੇ ਆਪਣੇ ਤੋਂ ਇਲਾਵਾ ਸਮਾਜ ਲਈ ਵੀ ਕੰਮ ਕਰ ਰਹੇ ਨੇ ਚੰਗਾ ਕੰਮ ਕਰ ਰਹੇ ਨੇ ਸਮਾਜ ਲਈ ਭਾਵੇਂ ਸਮਾਜ ਲਈ ਕੰਮ ਨਹੀਂ ਵੀ ਕਰ ਰਹੇ ਘੱਟੋ ਘੱਟ ਤੁਹਾਨੂੰ ਚਾਰ ਚੰਗੀਆਂ ਚੀਜ਼ਾਂ ਤਾਂ ਸਿਖਾ ਰਹੇ ਨੇ ਜਿਹਦੇ ਕੋਲ ਸਿੱਖਣ ਸਿਖਾਉਣ ਨੂੰ ਕੁਛ ਨਹੀਂ ਸਾਰਾ ਦਿਨ ਤੁਸੀਂ ਦੇਖਣੀ ਏਦਾਂ ਦੀਆਂ ਵੀਡੀਓਜ਼ ਨੇ ਤਾਂ ਕਿੱਥੋਂ ਤੁਹਾਡਾ ਦਿਮਾਗ ਡਿਵੈਲਪ ਹੋ ਜਾਏਗਾ ਅੱਜ ਦੀ ਦੁਨੀਆ ਦੇ ਵਿੱਚ ਨਾਲ ਲੜਨ ਦੇ ਲਈ ਮੈਂ ਰਿਕਵੈਸਟ ਕਰਨਾ ਚਾਹੁੰਦਾ ਕਿ ਮੈਂ ਵੀ ਕੋਈ ਬਹੁਤ ਵਧੀਆ ਗਿਆਨ ਦੇਣ ਵਾਲਾ ਨਹੀਂ ਹੈਗਾ ਪਰ ਮੈਨੂੰ ਬੋੜਾ ਲੱਗਦਾ ਜਦੋਂ ਕੋਈ ਯੂਥ ਕਾਮਯਾਬ ਨਹੀਂ ਹੋ ਪਾਂਦੀ ਮਿਹਨਤ ਕਰੋ ਦੇਖੋ ਇੱਕ ਜ਼ੋਮਾਟੋ ਡਿਲੀਵਰੀ ਵਾਲਾ ਬੰਦਾ ਵੀ ਉਹਨੂੰ ਮੈਂ ਕਿਹਾ ਮੈਂ ਤੇਰੀ ਹੈਲਪ ਕਰਨੀ ਆ ਕਹਿੰਦਾ ਪਾਜੀ ਮੈਂ ਭੁਖਾਰੀ ਨਹੀਂ ਹੈਗਾ ਉਹ 1000 ਰੁਪਏ ਦਿਹਾੜੀ ਕਮਾਉਂਦਾ ਧੁੱਪ ਚ ਫਿਰਦਾ ਉਹਨੇ ਚੈਲੰਜ ਕੀਤਾ ਮੈਂ ਉਹਦਾ ਪੌਡਕਾਸਟ ਵੀ ਪਾਇਆ ਕਿ 100 ਦਿਨਾਂ ਦੇ ਵਿੱਚ ਉਹਨੇ 1 ਲੱਖ ਰੁਪਏ ਕਮਾਣਾ ਮੈਂ ਉਹਨੂੰ ਡਰ ਦੇ ਡਰ ਦੇ ਪੁੱਛ ਲਿਆ ਕਿ ਯਾਰ ਮੈਂ ਤੇਰੀ ਹੈਲਪ ਕਰਨਾ ਚਾਹਨਾ ਉਹ ਕਹਿੰਦਾ ਨਹੀਂ ਬਾਜੀ ਮੈਂ ਬੁਖਾਰੀ ਨਹੀਂ ਹੈਗਾ ਮੈਂ ਆਪੇ ਹੀ ਕਮਾ ਲੂੰਗਾ ਉੱਤੋਂ ਦੇਖੋ ਇੱਕ ਆ ਮੁੰਡਾ ਸੱਗੂ ਬਾਈ ਇਹਦੀ ਮੈਂ ਵੀਡੀਓ ਦੇਖੀ ਮੁੰਡੇ ਦੀ ਬਾਈ ਜੀ 60000 ਰੁਪਏ ਹੁਣ ਤੱਕ 7-8 ਦਿਨਾਂ ਦੇ ਵਿੱਚ ਇਕੱਠਾ ਕਰ ਚੁੱਕਾ 300 ਰੁਪਏ ਦਾ ਡਾਈਟ ਪਲਾਨ ਦੇਖ ਕੇ ਇਹਨਾਂ ਤੋਂ ਸਿੱਖੋ ਇਹਨਾਂ ਨੂੰ ਤਾਂ ਲੋਕ ਮਾੜਾ ਬੋਲਦੇ ਨੇ ਇਹ ਵੀਰ ਨੇ ਮੇਰੀ ਬ ਕੋਈ ਬੰਦਾ 6 ਰੁਪਏ ਨਹੀਂ ਦਿੰਦਾ ਕਿਸੇ ਨੂੰ ਆਪਣੀ ਮਿਹਨਤ ਦੇ ਪਰ ਇਹ ਬੰਦਾ 60000 ਇਕੱਠਾ ਕਰ ਚੁੱਕਾ ਔਰ ਉਹਨੇ ਸਾਰਾ ਦਾ ਸਾਰਾ ਡੋਨੇਟ ਕਰਨ ਆਣਾ ਇੱਥੇ ਔਰ ਬਾਈ ਜੀ ਆਹ ਜਗਾ ਕਿਹੜੀ ਹੈ ਇਹ ਜਗਾ ਜੰਨਤ ਹੈ ਜਿੱਥੇ ਲੋਕ ਆਪਣੀਆਂ ਉਮੀਦਾਂ ਦੇ ਵਿੱਚ ਆਪਣੇ ਘਰਦਿਆਂ ਦਾ ਇਲਾਜ ਕਰਾਣ ਲਈ ਆਉਂਦੇ ਨੇ ਪਰ ਵਿਚਾਰੇ ਇੰਨੇ ਮਜਬੂਰ ਨੇ ਇਲਾਜ ਕਰਾਣ ਜੋਗੇ ਪੈਸੇ ਹੀ ਨਹੀਂ ਸਾਡੀ ਟੀਮ ਕੋਲ ਜਿੰਨਾ ਸਰਦਾਰ ਵਰਦਾ ਮੁੰਡੇ ਵਿਚਾਰੇ ਬਾਹਰ ਡਰਾਈਵਰੀਆਂ ਕਰ ਕਰਕੇ ਪੰਜਾਬ ਬਚਾ ਰਹੇ ਨੇ ਉਨੀ ਫਿਕਰ ਪੰਜਾਬ ਵਾਲਿਆਂ ਨੂੰ ਨਹੀਂ ਜਿੰਨੀ ਪੰਜਾਬ ਤੋਂ ਬਾਹਰ ਵਾਲਿਆਂ ਨੂੰ ਤਰਸ ਖਾਓ ਇਹਨਾਂ ਮਾਵਾਂ ਦੇ ਹੰਝੂਆਂ ਦੇ ਜਿਹੜੀ ਵਿਚਾਰੀ ਆਪਣੀ ਧੀ ਦੇ ਇਲਾਜ ਵਾਸਤੇ ਇੱਥੇ ਰੋ ਰਹੀ ਹੈ ਮੈਂ ਕਿਵੇਂ ਤੁਹਾਨੂੰ ਘਰ ਬੈਠੇ ਮਹਿਸੂਸ ਕਰਾਵਾਂ ਕਿ ਇਨਸਾਨੀਅਤ ਜਗਾਓ بڑے ਕਰਮਾ ਵਾਲਿਓ ਜੇ ਤੁਹਾਨੂੰ ਰੱਬ ਨੇ ਛੱਤ ਸਿਰ ਤੇ ਛੱਤ ਦਿੱਤੀ ਹੈ ਰਾਤੀ ਰੋਟੀ ਦਿੱਤੀ ਹੈ ਕਈ ਲੋਕਾਂ ਕੋਲ ਰਾਤੀ ਰੋਟੀ ਵੀ ਨਹੀਂ ਹੈਗੀ ਸ਼ੁਕਰ ਕਰੋ ਪ੍ਰਮਾਤਮਾ ਦੇ ਤੇ ਚੰਗੀਆਂ ਵੀਡੀਓ ਸ਼ੇਅਰ ਕਰੋ ਚੰਗੇ ਬੰਦਿਆਂ ਨੂੰ ਫੋਲੋ ਕਰੋ ਇਸ ਉਮੀਦ ਦੇ ਵਿੱਚ ਕਿ ਉਹ ਚੰਗਾ ਕੰਮ ਕਰਦੇ ਰਹਿਣ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ